ਇਹ ਮਸਲਾ ਜੀ ਜਿਹੜਾ ਰਾਮਪੁਰੇ ਫੂਲ 'ਚ ਆਪਾਂ ਸਟੈਲਕੋ ਦੇ ਸਾਹਮਣੇ ਜਿਹੜਾ ਬਠਿੰਡਾ ਰੋਡ ਤੇ ਜੋ ਪੁਲ ਹੈ, ਪੁਲ ਦੇ ਥੱਲੇ ਜਿਹੜਾ ਲੰਮੇ ਸਮੇਂ ਤੋਂ ਲਗਭਗ ਪਿਛਲੀ ਸਰਕਾਰ ਵੇਲੇ ਦਾ ਉਦੋਂ ਦਾ ਇਹ ਮਸਲਾ ਜੀ। ਇਹਦੇ ਨਾਲ ਜਿਹੜਾ ਆਪਣੀ ਸਰਵਿਸ ਲਾਈਨ ਹੈ, ਉਹ ਤੇ ਆਪਣਾ ਗੰਦਾ ਪਾਣੀ ਬਹੁਤ ਜ਼ਿਆਦਾ ਖੜਦਾ। ਜਿਹੜਾ ਨਾਲ ਸਾਡੇ ਜਵਾਹਰ ਨਗਰ ਦੀ ਪੰਚਾਇਤ ਹੈ, ਜੋ ਮੌੜ ਹਲਕੇ 'ਚ ਆਉਂਦੀ ਆ, ਉਹ ਪੰਚਾਇਤ ਦਾ ਜਿਹੜਾ ਘਰਾਂ ਦਾ ਜਿਹੜਾ ਗੰਦਾ ਪਾਣੀ ਆ, ਜੋ ਸੀਵਰੇਜ ਦਾ ਪਾਣੀ ਆ, ਉਹਦਾ ਕੋਈ ਪ੍ਰੋਪਰ ਹੱਲ ਅੱਜ ਤੱਕ ਨਹੀਂ ਹੋਇਆ। ਉਹ ਪਾਣੀ ਸੜਕ ਤੇ ਆ ਜਾਂਦਾ। ਹੁਣ ਜਿਹੜੇ ਪਿਛਲੇ ਦਿਨਾਂ 'ਚ ਜ਼ਿਆਦਾ ਬਰਸਾਤ ਹੋਣ ਕਾਰਨ ਇਹ ਜਿਹੜੀ ਸਮੱਸਿਆ ਉਹ ਹੋਰ ਵੀ ਵੱਡੀ ਹੋ ਗਈ। ਪਿਛਲੇ ਦਿਨੀ ਡੀਸੀ ਸਾਹਿਬ ਨੇ ਇੱਕ ਇੱਥੇ ਕੰਮ ਚਲਾਤਾ ਸੀ, ਇੱਟਾਂ ਤੇ ਕੁਝ ਆਪਣੇ ਬੱਟੇ ਬੁੱਟੇ ਸਿੱਟ ਕੇ ਕਿਰਾਂ ਕੰਮ ਚਲਾਇਆ, ਪਰ ਉਹ ਵੀ ਪ੍ਰੋਪਰ ਉਹ ਹੱਲ ਨਹੀਂ ਹੋਇਆ, ਪਾਣੀ ਦਾ ਉਸ ਤਰੀਕੇ ਨਾਲ ਹੀ ਮਸਲਾ ਰਿਹਾ। ਤੇ ਹੁਣ ਅਸੀਂ ਮਾਣਯੋਗ ਡੀਸੀ ਸਾਹਿਬ ਨੂੰ ਇਹੀ ਮੰਗ ਕਰਦੇ ਹਾਂ, ਪੰਜਾਬ ਦੇ ਸੀਐਮ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਦੋ ਸਕੂਲ ਇੱਧਰ ਲੱਗਦੇ ਆ ਜਿਹੜੇ ਰੋਡ ਤੇ, ਤੇ ਜਿਹੜੇ ਦੂਜੇ ਇੱਧਰੋਂ ਲਹਿਰੇ ਤੋਂ ਜਾਂ ਹੋਰ ਪਿੰਡਾਂ ਦੇ ਬੱਚੇ ਪੜ੍ਹਨ ਆਉਂਦੇ ਆ ਰਾਮਪੁਰੇ ਸਕੂਲਾਂ 'ਚ, ਉਹਨਾਂ ਦਾ ਕਦੇ ਵੀ ਕਦੇ ਵੀ।